ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਲੈਸ ਲਗਾਉਣ ਦਾ ਇੱਕ ਬਹੁਤ ਹੀ ਸੋਹਣਾ ਜਿਹਾ ਤਰੀਕਾ ਦੱਸ ਰਹੇ ਹਾਂ। ਜਿੱਦਾਂ ਇਹ ਵਾਲੀ ਲੈਸ ਤੁਸੀਂ ਜਿੱਦਾਂ ਇਹ ਦੇਖ ਰਹੇ ਹੋ, ਇਹ ਆਪਣੀ ਕੱਟ ਵਰਕ ਦੀ ਲੇਸ ਆ। ਇਸ ਤਰ੍ਹਾਂ ਇਹਦੇ ਫਰੰਟ ਤੇ ਕੱਟ ਵਰਕ ਆ ਔਰ ਸਾਈਡ ਤੇ ਇੱਕ ਲਾਈਨ ਆ ਰਹੀ ਆ। ਇਹਨੂੰ ਆਪਾਂ ਕਿੱਦਾਂ ਲਗਾਉਣਾ ਦੁਪੱਟੇ ਦੇ ਉੱਤੇ? ਜਿੱਦਾਂ ਆਪਾਂ ਇਹ ਮੇਰਾ ਔਰਗੈਂਜ਼ਾ ਦਾ ਦੁਪੱਟਾ ਔਰ ਇਹਦੇ ਵਿੱਚ ਆਪਾਂ ਇਧਰਲੀ ਸਾਈਡ ਜਿਹੜੀ ਆਪਣੀ ਨੀਚੇ ਪੱਲੇ ਨੇ ਉੱਥੇ ਲੈਸ ਲਗਾ ਚੁੱਕੇ ਹਾਂ। ਲੈਸ ਆਪਾਂ ਲਗਾਉਣੀ ਆ ਜਿੱਦਾਂ ਇਹਦੇ ਕੋਈ ਫੋਲਡਿੰਗ ਨਹੀਂ ਮੈਂ ਕੀਤੀ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਕੋਈ ਫੋਲਡਿੰਗ ਨਹੀਂ ਕੀਤੀ। ਲੇਕਿਨ ਲੇਸ ਨੂੰ ਅਸੀਂ ਇਹਦੇ ਉੱਪਰ ਇਦਾਂ ਰੱਖ ਕੇ ਜਿਹੜੇ ਆਪਣੇ ਕੱਟ ਵਰਕ ਆ ਇੱਥੇ ਇੱਕ ਮਤਲਬ ਆਪਾਂ ਸਿਲਾਈ ਲਗਾ ਦੇਣੀ ਹੈ ਇਹਦੇ ਨਾਲ ਨਾਲ, ਕੱਟ ਵਰਕ ਦੇ ਨਾਲ ਨਾਲ, ਠੀਕ ਹੈ। ਇਹ ਆਪਾਂ ਗੁੰਮ ਜੀ ਲੈਸ ਦਿਖਾਵਾਂਗੇ ਜਿਹਦੇ ਨਾਲ ਦੁਪੱਟੇ ਦਾ ਜਿਹੜਾ ਸਾਈਡ ਤੋਂ ਫੈਬਰਿਕ ਹੈ ਉਹ ਬਿਲਕੁਲ ਨਹੀਂ ਦਿਖਾਈ ਦੇਗਾ, ਮਤਲਬ ਇੱਕ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਲੈਸ ਲੱਗੇਗੀ। ਇਹਦੇ ਨਾਲ ਨਾਲ ਆਹ ਸਿਲਾਈ ਆਪਾਂ ਲਗਾਈ ਹੋਈ ਹੈ, ਸ਼ਾਇਦ ਤੁਹਾਨੂੰ ਵੀਡੀਓ 'ਚ ਦਿਖ ਰਹੀ ਹੋਏਗੀ, ਪੁੱਠੇ ਪਾਸੇ ਤੋਂ ਆਪਾਂ ਦਿਖਾ ਦਿੰਦੇ ਹਾਂ ਇਹ ਵਾਲੀ ਚੀਜ਼। ਇਸ ਤਰ੍ਹਾਂ ਤੁਸੀਂ ਸਿਲਾਈ ਲਗਾ ਲੈਣੀ ਆ। ਇਹ ਆਪਾਂ ਪੱਲਿਆਂ ਤੇ ਲਗਾਈ ਹੋਈ ਹੈ। ਇੱਧਰ ਕੰਨੀ ਵਾਲੀ ਸਾਈਡ ਤੇ ਆਪਾਂ ਐਦਾਂ ਹੀ ਕਰਕੇ ਨਾ ਮਤਲਬ ਆਏ ਫੈਬਰਿਕ ਦੇ ਆਪਣੇ ਦੁਪੱਟੇ ਦੇ ਉੱਪਰ ਰੱਖ ਕੇ ਸਿਲਾਈ ਲਗਾ ਦੇਣੀ ਆ ਇਸ ਤਰ੍ਹਾਂ। ਇਹ ਜਿਹੜਾ ਕੱਟ ਵਰਕ ਆ ਨਾ, ਇਹਦੇ ਕੋਲ ਕੋਲ ਆਪਾਂ ਸਿਲਾਈ ਲਗਾਉਣੀ ਆ, ਉਹ ਤੁਸੀਂ ਧਿਆਨ ਰੱਖਿਓ। ਜਦੋਂ ਵੀ ਤੁਸੀਂ ਇਹਦੀ ਸਿਲਾਈ ਲਗਾਓਗੇ ਉਸ ਨੂੰ ਤੁਸੀਂ ਧਿਆਨ ਰੱਖਿਓ। ਇਸ ਤਰ੍ਹਾਂ ਕਰਕੇ ਆਪਾਂ ਸਾਰੀ ਪੂਰੇ ਦੁਪੱਟੇ ਦੇ ਉੱਤੇ ਸਿੰਗਲ ਲਾਈਨ ਦੇ ਵਿੱਚ ਸਾਰੀ ਜਿਹੜੀ ਹੈਗੀ ਆਪਣੀ ਲੇਸ ਲਗਾ ਚੁੱਕੇ ਹਾਂ। ਹੁਣ ਆਪਾਂ ਇਹਨੂੰ ਫੋਲਡ ਕਰਾਂਗੇ ਜੀ। ਜਿਵੇਂ ਹੁਣ ਆਪਾਂ ਇਹ ਵਾਲੀ ਚੀਜ਼ ਹੈ, ਇਹ ਲਓ, ਇਸ ਤਰ੍ਹਾਂ ਆਪਾਂ ਜਦੋਂ ਫੋਲਡ ਕਰਕੇ ਇਹਨੂੰ ਲਗਾਵਾਂਗੇ ਨਾ ਤਾਂ ਬੈਕ ਤੋਂ ਇਹ ਇਦਾਂ ਦੀ ਲੱਗੇਗੀ। ਇਹ ਦੇਖੋ, ਬੈਕ ਤੋਂ ਪਹਿਲਾਂ ਆਪਣੀ ਫਰੰਟ ਤੋਂ ਇਸ ਤਰ੍ਹਾਂ ਵਾ, ਠੀਕ ਹੈ। ਇਸ ਤਰ੍ਹਾਂ ਕਰਕੇ ਆਪਾਂ ਰੱਖ ਕੇ ਦੁਪੱਟੇ ਦੇ ਉੱਪਰ ਇਦਾਂ ਲਗਾ ਲਈ ਆ ਔਰ ਜਦੋਂ ਆਪਾਂ ਇਹਨੂੰ ਫੋਲਡ ਕਰਾਂਗੇ ਤਾਂ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਲਗਾਵਾਂਗੇ। ਇੱਕ ਸਿਲਾਈ ਹੁਣ ਆਪਾਂ ਇਹ ਵਾਲੀ ਸੀ ਚੀਜ਼ ਤੇ ਲਗਾਵਾਂਗੇ ਜਿਹਦੇ ਨਾਲ ਆਪਣੀ ਬੈਕ ਤੋਂ ਇਦਾਂ ਆਏਗੀ ਇਹਦੀ ਫਿਨਿਸ਼ਿੰਗ। ਤੁਸੀਂ ਦੇਖੋ, ਬਿਲਕੁਲ ਵੀ ਕੋਈ ਵੀ ਕੰਨੀ ਨਹੀਂ ਦਿਸ ਰਹੀ ਤੁਹਾਨੂੰ, ਕੋਈ ਉੱਪਰੋਂ ਧਾਗਾ ਨਹੀਂ ਨਿਕਲੇਗਾ। ਬਹੁਤ ਹੀ ਫਿਨਿਸ਼ਿੰਗ ਦੇ ਨਾਲ ਇਹ ਲੇਸ ਜਿਹੜੀ ਹੈਗੀ ਆ ਤੁਸੀਂ ਇਸ ਤਰ੍ਹਾਂ ਲਗਾ ਸਕਦੇ ਹੋ। ਇਹ ਦੇਖੋ ਜੀ, ਇਹ ਵੀ ਤੁਹਾਨੂੰ ਆਪਾਂ ਸਿਲਾਈ ਮਾਰ ਕੇ ਦਿਖਾ ਦਿੰਨੇ ਆ। ਤੁਸੀਂ ਕਿਸੇ ਵੀ ਇਸ ਤਰ੍ਹਾਂ ਦੀ ਲੈਸ ਨੂੰ, ਜਿਵੇਂ ਔਰਗੈਂਜ਼ਾ ਲੇਸ ਆ ਇਹ, ਇਹਨੂੰ ਤੁਸੀਂ ਫਿਨਿਸ਼ਿੰਗ ਨਾਲ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਹਿਸਾਬ ਨਾਲ ਇਹਨੂੰ ਲੈਸ ਨੂੰ ਲਗਾ ਸਕਦੇ ਹੋ। ਇਹ ਦੇਖੋ ਜੀ, ਬੈਕ ਤੋਂ ਇਹ ਇੱਦਾਂ ਆ ਜਾਏਗੀ, ਬਹੁਤ ਹੀ ਫਿਨਿਸ਼ਿੰਗ ਨਾਲ ਔਰ ਬਹੁਤ ਹੀ ਸਫਾਈ ਨਾਲ ਲੇਸ ਲੱਗੇਗੀ। ਬਿਲਕੁਲ ਤੁਹਾਨੂੰ ਸਿਰਫ ਇੱਕ ਹੀ ਸਿਲਾਈ ਦਿਖੇਗੀ, ਦੂਸਰੀ ਸਿਲਾਈ ਤੁਹਾਡੀ ਗੁੰਮ ਆ, ਉਹ ਤੁਹਾਨੂੰ ਬਿਲਕੁਲ ਨਹੀਂ ਦਿਖਾਈ ਦੇਗੀ ਦੁਪੱਟੇ ਦੇ ਵਿੱਚ। ਇਸ ਤਰ੍ਹਾਂ ਤੁਸੀਂ ਆਪਣੇ ਦੁਪੱਟਿਆਂ ਦੇ ਬੜੀ ਹੀ ਫਿਨਿਸ਼ਿੰਗ ਦੇ ਨਾਲ ਲੇਸ ਨੂੰ ਲਗਾ ਸਕਦੇ ਹੋ ਔਰ ਆਪਣੇ ਦੁਪੱਟੇ ਨੂੰ ਇੱਕ ਬਹੁਤ ਸੋਹਣੀ ਲੁੱਕ ਦੇ ਸਕਦੇ ਹੋ ਜੀ।
ਦੇਖੋ ਜੀ, ਆਪਣੇ ਦੁਪੱਟੇ ਨੂੰ ਪੂਰੀ ਲੇਸ ਲੱਗ ਚੁੱਕੀ ਹੈ ਔਰ ਬਹੁਤ ਹੀ ਫਿਨਿਸ਼ਿੰਗ ਦੇ ਨਾਲ। ਐਦਾਂ ਦੀਆਂ ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੀਂ ਸੂਟਾਂ ਨਾਲ। Thank you.